ਸਾਡੇ ਘਰ ਵਛੇਰਾ, ਵੱਛਾ ਜਾਂ ਕੋਈ ਮੱਝ ਕੋਈ ਲਵੇਰਾ ਦਿੰਦੀ ਆ, ਅਸੀਂ ਸਾਧ ਸੰਗਤ ਕਿੱਥੇ ਜਾਂਦੇ ਆ? ਉਸ ਸ਼ੇਖ ਪੱਤੇ ਦੇ ਦਰ ਤੇ, ਜਿਸ ਸ਼ੇਖ ਪੱਤੇ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਆਉਂਦਾ। ਤੁਸੀਂ ਹਿਸਟਰੀ ਪੜ੍ਹੋਗੇ ਨਾ, ਹੈਰਾਨ ਹੋ ਜਾਓਗੇ ਵੀ ਦਾਤਿਆ, ਅਸੀਂ ਐਡੀਆਂ ਵੱਡੀਆਂ ਭੁੱਲਾਂ ਕਰਦੇ ਆਂ, ਜਿਨ੍ਹਾਂ ਨੇ ਤੈਨੂੰ ਸ਼ਹੀਦ ਕੀਤਾ, ਅਸੀਂ ਉਹਨਾਂ ਦੇ ਦਰਾਂ ਤੇ ਜਾ ਕੇ ਮੱਥਾ ਟੇਕ ਟੇਕ ਕੇ ਪਤਾ ਨਹੀਂ ਕੀ ਕੀ ਮੰਗਦੇ ਫਿਰਦੇ ਆਂ। ਉਹ ਗੁਰਮੁਖੋ, ਮੈਂ ਬੇਨਤੀ ਕਰਾਂ, ਜਿਨ੍ਹਾਂ ਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਨਹੀਂ ਨਾ ਮਿਲਿਆ ਨਾ, ਉਹ ਦੁਨੀਆ ਦੇ ਜਿਹੜੇ ਮਰਜ਼ੀ ਘਰਾਂ 'ਚ ਤੁਰੇ ਫਿਰਨ, ਉਹਨਾਂ ਨੂੰ ਕੁਛ ਵੀ ਨਹੀਂ ਮਿਲਣਾਗਾ। ਜਿਹਨੂੰ ਇਹਦੇ ਘਰ 'ਚੋਂ ਨਹੀਂ ਮਿਲਿਆ ਜੀ। ਉਹ ਗੁਰਮੁਖੋ, ਇਹ ਬਚਨ ਪੜ੍ਹਦੇ ਆ, ਸਾਚੇ ਸਾਹਿਬਾ ਕਿਆ ਨਾਹੀ, ਕੀ ਨਹੀਂ ਘਰ ਇਹਦੇ ਵਿੱਚ ਜੀ, ਕੀ ਨਹੀਂ ਮਿਲਦਾ ਇਸ ਘਰ ਦੇ ਵਿੱਚੋਂ? ਉਹ ਮੰਗੋ ਤਾਂ ਸਹੀ, ਲਿਖ ਕੇ ਦਿੱਤਾ ਗੁਰੂ ਅਰਜਨ ਸਾਹਿਬ ਨੇ। ਆਪਾਂ ਸ਼ਹੀਦੀ ਦਿਹਾੜਾ ਗੁਰੂ ਅਰਜਨ ਸਾਹਿਬ ਜੀ ਦਾ ਮਨਾ ਰਹੇ ਹਾਂ ਤੇ ਗੁਰੂ ਅਰਜਨ ਸਾਹਿਬ ਨੇ ਲਿਖ ਕੇ ਦਿੱਤਾ, ਜੋ ਮੰਗੈ ਠਾਕੁਰ, ਬੋਲੋ ਜੀ, ਜੋ ਮੰਗੈ ਠਾਕੁਰ ਆਪਣੇ ਤੇ। ਜੋ ਤੁਸੀਂ ਮੰਗੋਗੇ ਨਾ ਆਪਣੇ ਠਾਕੁਰ ਕੋਲੋਂ ਵੀ ਦਾਤਿਆ ਮੈਨੂੰ ਪੁੱਤ ਚਾਹੀਦਾ, ਯਕੀਨ ਜਾਣਨਾ ਪੁੱਤ ਵੀ ਮਿਲੂਗਾ। ਤੁਸੀਂ ਆਖਿਆ ਸਤਿਗੁਰੂ ਧੀ ਚਾਹੀਦੀ ਆ, ਧੀ ਦੀ ਦਾਤ ਮਿਲੂਗੀ। ਤੁਸੀਂ ਗੁਰੂ ਨੂੰ ਆਖਿਆ ਦਾਤਿਆ ਧਨ ਚਾਹੀਦਾ, ਘਰ ਚਾਹੀਦਾ, ਬੱਚਿਆਂ ਦੀ ਪੜ੍ਹਾਈ ਚਾਹੀਦੀ ਆ, ਦਾਤਿਆ ਬਿਮਾਰੀ ਦੂਰ ਹੋ ਜਾਵੇ, ਯਕੀਨ।